ਮੋਸਟ welcome ਹੈ ਜੀ ਤੁਹਾਡਾ ਮੇਰੇ ਨਿਊ ਬਲੌਗ ਵਿੱਚ। ਆਜੋ ਤੁਹਾਨੂੰ ਦਿਖਾਈਏ, ਮਨੀਲਾ 'ਚ ਨਾ ਮੀਂਹ, ਹਨੇਰੀ, ਤੂਫਾਨ ਆ ਗਿਆ ਸੀ ਅਤੇ ਪਹਿਲਾਂ ਤਾਂ ਸਾਥੋਂ ਨਿਕਲ ਹੀ ਨਹੀਂ ਹੋਇਆ ਕਿਉਂਕਿ ਬਹੁਤ ਜ਼ਿਆਦਾ ਸੀਗਾ, ਬਹੁਤ ਜ਼ਿਆਦਾ ਨੁਕਸਾਨ ਕਰਿਆ, ਦਰੱਖਤ ਦਰੁਖਤ ਟੁੱਟ ਗਏ ਸੀ। ਅਤੇ ਫਿਰ ਸ਼ਾਮ ਜਿਹੇ ਨੂੰ ਥੋੜ੍ਹਾ ਜਿਹਾ ਮੀਂਹ ਹਟਿਆ ਸੀ। ਮੰਮੀ ਡੈਡੀ ਮੇਰੇ ਸਾਡੇ ਕੰਨੀ ਆਏ ਹੋਏ ਸੀਗੇ ਅਤੇ ਮੰਮੀ ਡੈਡੀ ਨੇ ਜਾਣਾ ਸੀ ਅਤੇ ਉਹਨਾਂ ਨਾਲ ਥੋੜ੍ਹਾ ਜਿਹਾ ਚਿਰ ਅਸੀਂ ਬਾਹਰ ਹੀ ਨਿਕਲ ਆਏ ਸੀ, ਉਹਨਾਂ ਨੂੰ ਛੱਡਣ ਆਏ ਸੀ। ਅਤੇ ਦੇਖੋ ਕਿੰਨਾ ਨੁਕਸਾਨ ਕਰਿਆ। ਉਸ ਦਿਨ ਤਾਂ ਅਸੀਂ ਕੋਈ ਵੀ ਕੰਮ 'ਤੇ ਨਹੀਂ ਗਿਆ ਕਿਉਂਕਿ ਬਹੁਤ ਜ਼ਿਆਦਾ ਨੁਕਸਾਨ ਸੀਗਾ। ਐਂ ਸੀ, ਡਰ ਸੀ ਵੀ ਰਾਹ 'ਚ ਕੋਈ ਦਰੱਖਤ ਵਗੈਰਾ ਨਾ ਡਿੱਗ ਪਏ, ਕੁਛ ਵੀ ਨਹੀਂ ਹੋ ਸਕਦਾ ਨਾ, ਇੰਨਾ ਜ਼ਿਆਦਾ ਨੁਕਸਾਨ ਕਰਿਆ। ਹਜੇ ਸਾਡੇ ਤਾਂ ਫਿਰ ਵੀ ਸੁੱਖ ਰਹਿ ਗਈ ਅਤੇ ਹੋਰ ਸਿਟੀਆਂ 'ਚ ਬਹੁਤ, ਇੱਕ ਦੋ ਸਿਟੀ 'ਚ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਅਤੇ ਦੇਖੋ ਦਰੱਖਤਾਂ ਦੇ ਪੱਤੇ ਕੱਤੇ, ਪਤਾ ਨਹੀਂ ਕੀ ਕੁਛ ਸਿੱਟਿਆ ਰੱਬ ਨੇ, ਦਰੱਖਤ ਬਹੁਤ ਭੰਨਿਆ, ਬਿਜਲੀ ਚਲੀ ਗਈ ਸੀ ਅਤੇ ਨਹੀਂ ਇੱਥੇ ਲਾਈਟ ਵਗੈਰਾ ਬਹੁਤ ਘੱਟ ਜਾਂਦੀ ਆ। ਅਤੇ ਨੁਕਸਾਨ ਹੀ ਬਾਹਲਾ ਹੋ ਗਿਆ ਸੀ, ਖੰਭੇ ਖੁੰਭੇ ਪੱਟ ਤੇ ਸੀ, ਸਮੁੰਦਰ ਚੜ੍ਹ ਗਿਆ ਸੀ ਉੱਦੇ। ਬਹੁਤ ਜ਼ਿਆਦਾ ਖਤਰਾ ਸੀ ਵੀ ਕਿਤੇ ਸ਼ਹਿਰ 'ਚ ਪਾਣੀ ਨਾ ਆ ਜੇ, ਪਰ ਪਰਮਾਤਮਾ ਕਰਕੇ ਸੁੱਖ ਰਹਿ ਗਈ। ਆਹ ਕਿਵੇਂ ਦਰੱਖਤ ਪੱਟੇ ਪਏ ਨੇ, ਦਰੱਖਤ ਟੁੱਟੇ ਪਏ ਨੇ ਸਾਰੇ। ਅਸੀਂ ਇੱਧਰਲੀ ਸਾਈਡ ਤੋਂ ਮੇਰੇ ਡੈਡੀ ਨੂੰ ਛੱਡਣ, ਮੰਮੀ ਡੈਡੀ ਹੋਰਾਂ ਨੂੰ ਛੱਡਣ ਗਏ ਸੀ। ਉਹ ਸਾਡੇ ਕੰਨੀ ਆਏ ਹੋਏ ਸੀ, ਮੀਂਹ ਨੇ ਘੇਰ ਲਏ, ਫਿਰ ਉਹ ਇੱਧਰ ਹੀ ਰਹਿ ਪਏ। ਫਿਰ ਉਹ ਸ਼ਾਮ ਨੂੰ ਗਏ ਸੀ ਸਾਡੇ ਕੰਨੀ। ਉਹ ਵੇਖੋ ਹਜੇ ਵੀ ਇੰਨੀ ਮੀਂਹ ਤਾਂ ਮੀਂਹ, ਹਵਾ ਬਾਹਲੀ ਤੇਜ਼ ਸੀ, ਜਿਵੇਂ ਤੂਫਾਨ ਹੁੰਦਾ। ਦੇਖੋ ਕਿੰਨੇ, ਦੇਖੋ ਕਿੰਨੀ ਡੇਂਜਰ ਸੀ ਜਗ੍ਹਾ ਲੱਗਦੀ ਆ। ਤੂਫਾਨ ਹੀ ਸੀਗਾ। ਹਜੇ ਵੀ ਪੂਰੀ ਕਾਲੀ ਘੱਟ ਚੜੀ ਹੋਈ ਸੀ ਵੀ ਐਂ ਸੀਗਾ ਵੀ ਹਜੇ ਵੀ ਮੀਂਹ ਹੋਰ ਆਊਗਾ।
ਕੱਪੜਾ ਵੀ ਨਹੀਂ ਕੋਈ, ਤੌਲੀਆ ਤੂਲੀਆ ਤਾਂ ਲਿਆਉਂਦੇ। ਰੱਬ ਨਾ ਕਰੇ ਕੋਈ ਮੀਂਹ ਆ ਗਿਆ
ਬਹੁਤ ਜ਼ਿਆਦਾ ਭਿਆਨਕ ਤੂਫਾਨ ਸੀ।
ਨਾਲ ਵਗ ਚੱਲਦੀ।
ਦੋ ਦਿਨ ਪਹਿਲਾਂ ਦੱਸਣ ਲੱਗ ਗਏ ਸੀਗੇ ਮੀਡੀਆ ਵੀ ਤੁਸੀਂ ਆਪਦਾ ਧਿਆਨ ਰੱਖੋ ਵੀ ਇੰਨਾ ਆਉਣਾ ਗਾ ਤੂਫਾਨ, ਵੀ ਹਨੇਰੀ ਬਾਹਲੀ
ਆ ਆ ਉੱਥੇ ਹੀ ਸੋਣਾ ਪਊ ਭਾਈ।
ਨਹੀਂ ਮੰਮੀ, ਉੱਥੇ ਬੋਲੂ ਸੁਣੂ ਲੈ ਪਰੇਸ਼ਾਨ ਕਰੂਗਾ।
ਤੇਜ਼ ਸੀਗੀ ਅਤੇ ਇੱਕ ਪਾਣੀ ਸੀ, ਸਮੁੰਦਰ ਜ਼ਿਆਦਾ ਚੜ੍ਹ ਗਿਆ ਸੀ ਕਿਉਂਕਿ ਸਾਡੇ ਆਲੇ ਦੁਆਲੇ ਸਮੁੰਦਰੀ ਆ ਨਾ,
ਕੀ ਕਰੂ ਪਰੇਸ਼ਾਨ ਕਈ ਕਰੂ ਸਾਨੂੰ।
ਇਹ ਟਿਕਦੀ ਹੈ ਕਿਤੇ?
ਜੇ ਸਮੁੰਦਰੀ ਚੜ੍ਹ ਗਿਆ ਫਿਰ ਅਸੀਂ ਆਪਾਂ ਕੀ ਕਰਾਂਗੇ।
ਕਾਦੀ?
ਆਹ ਦੇਖੋ Sehaj
ਹਾਂ ਹਾਂ ਹਾਂ, ਉਹ
ਫਿਰਦੀ ਆ ਭੱਜੀ ਮੀਂਹ 'ਚ, ਇਹਨੂੰ ਪਤਾ ਹੀ ਨਹੀਂ ਗਾ, ਇਹ ਤਾਂ ਬਸ ਆਪਦਾ ਇੰਜੋਏ ਕਰਦੀ ਆ ਪੂਰਾ।
ਇਹ ਸੱਤ ਦੇਖਣੀ ਜਾਂਦੀ ਤੁਹਾਡੀ ਘਰੇ, ਹੋਰ ਤੁਹਾਡੇ ਘਰੇ ਕਰਨ ਜਾਂਦੀ।
ਹਜੇ ਵੀ ਥੋੜ੍ਹਾ ਥੋੜ੍ਹਾ ਜਿਹਾ ਮੀਂਹ ਪਈ ਜਾਂਦਾ ਸੀ। ਡੈਡੀ ਤਾਂ ਮਗਰ ਗੱਡੀ ਲਈ ਆਉਂਦੇ ਸੀ ਅਤੇ ਮੰਮੀ ਅਤੇ ਹਰਜਿੰਦਰ ਅਸੀਂ ਇੱਧਰ ਦੀ ਆ ਗਏ।
ਮੈਂ ਤਾਂ ਚੁੰਨੀ ਵੀ ਨਹੀਂ ਲੈ ਕੇ ਆਈ। ਆਹ ਖੁੱਲ ਗਈ ਇੱਥੇ ਲਾਉਂਡਰੀ, ਆਹ ਤੇ ਜਿੱਥੇ ਸੱਤ ਜੀ ਪਈ ਹੋਈ ਹੈ
ਅਸੀਂ ਕਿਹਾ ਚੱਲ ਉਹ ਤੱਕ ਥੋੜ੍ਹਾ ਜਿਹਾ ਰੌਂਡ ਲੱਗ ਜੇ। ਅਤੇ ਸਵੇਰ ਦੇ ਘਰੇ ਬੈਠੇ ਸੀ, ਤਾਂ ਕੋਈ
ਹੁੰਦੀ ਆ।
ਕੱਪੜੇ ਧਵਾਉਣ ਨੂੰ।
ਕੰਮਾਂ 'ਤੇ ਨਹੀਂ ਗਿਆ, ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ। ਦੇਖੋ ਕਿੰਨੀ ਹੌਲੀ ਹੌਲੀ ਕਾਲੀ ਘੱਟ ਚੜ੍ਹੀ ਆਉਂਦੀ ਆ।
ਉਹ ਦੇਖ ਉੱਥੇ ਉੱਪਰ। ਹੁਣ ਨਾ ਆਈ ਜਾਂਦਾ।
ਆਹੋ।
ਆ ਜਾਂਦੇ ਨਾਨੇ ਜੀ।
Nana ji is so late.
ਇੱਥੇ ਆ ਕੇ ਸਹਿਜ ਵੀ ਮੰਮੀ
ਆਹੋ ਆ
ਇੱਕ ਸੌ ਚਾਲੀ।
ਦੇ ਨਾਲ ਧੱਕੇ ਨਾਲ ਨਾਲ ਹੀ ਚਲੀ ਗਈ, ਕਹਿੰਦੀ ਮੈਂ ਨਾਨਾ ਨਾਨੀ ਦੇ ਨਾਲ ਜਾਣਾ ਨਾਲ ਉੱਧਰ ਨਾਨਕੀ ਆ।
ਰੇਟ ਵੀ ਠੀਕ ਆ, ਇੱਕ ਸੌ ਚਾਲੀ ਰੁਪਏ ਲੈਂਦੇ ਸਰਵਿਸ, ਫੁੱਲ ਸਰਵਿਸ।
ਫਿਰ ਉਹਦੇ ਉੱਧਰ ਹੀ ਰਹੀ।
ਮੈਂ ਵੀ ਚੱਲੀ ਹਾਂ।
ਆਹ ਦੇਖੋ ਕਿਵੇਂ ਸੜਕਾਂ ਦੇ ਉੱਪਰ ਪੱਤੇ ਹੀ ਪੱਤੇ ਹੋਏ ਪਏ ਨੇ, ਪੱਤੇ ਹੀ ਪੱਤੇ, ਬਹੁਤ ਜ਼ਿਆਦਾ।
ਚਲੋ ਚਲੋ ਰਾਤ ਕੱਟਣੀ।
ਆ ਜੋ ਅਸੀਂ ਮੰਮੀ ਹੋਰਿਆਂ ਨੂੰ ਰਾਹ 'ਚ ਛੱਡ ਕੇ ਸਹਿਜ ਵੀ ਨਾਲ ਚਲੀ ਗਈ, ਅਸੀਂ ਹਜੇ ਮੁੜਦੇ ਸੀਗੇ ਮਗਰ। ਅਤੇ ਦੇਖੋ ਕਿੰਨਾ ਮੀਂਹ ਹਨੇਰੀ ਤੂਫਾਨ ਆਇਆ ਸੀ। ਫਿਰ ਇੱਥੇ ਆ ਕੇ ਸਾਨੂੰ ਮੀਂਹ ਜ਼ਿਆਦਾ ਆ ਗਿਆ ਸੀ, ਫਿਰ ਅਸੀਂ ਪੂਰਾ ਭੱਜ ਕੇ ਘਰੇ ਗਏ।
ਆ ਗਈ ਲਾਈਟ।
ਆ ਗਈ ਲੇਟ।
ਆਹ ਦੇਖੋ ਕਿੰਨਾ ਮੀਂਹ ਹਨੇਰੀ ਆ ਗਿਆ, ਬਹੁਤ ਜ਼ਿਆਦਾ ਆ ਗਿਆ ਸੀ। ਦੇਖੋ ਦਰੱਖਤ ਹੀ ਦਰੱਖਤ, ਪੱਤੇ ਪਏ ਨੇ, ਪੱਤੇ ਹੀ ਪੱਤੇ, ਅਜੇ ਵੀ ਕਾਲੀ ਘਾਟ ਚੜ੍ਹੀ ਆਉਂਦੀ ਸੀ।
ਕੋਈ ਫਿਲਮ ਲਾ ਲਾਂਗੇ, ਦੇਖ ਲਾਂਗੇ।
ਉਦੋਂ ਬਾਅਦ ਵੀ ਮੀਂਹ ਬਹੁਤ ਜ਼ਿਆਦਾ ਆਇਆ ਸੀ। ਫਿਰ ਬਾਹਰ ਨਿਕਲ ਨਹੀਂ ਸਕਦੇ ਸੀ, ਨਹੀਂ ਹੋਰ ਵੀ ਸ਼ੂਟ ਕਰ ਲੈਂਦੇ ਬਲੌਗ। ਅਤੇ ਫਿਰ ਮੀਂਹ ਜ਼ਿਆਦਾ ਆ ਗਿਆ ਸੀ ਬਹੁਤ।
ਬਿੱਲ ਭਰਿਆ ਜਾਂਦਾ ਵੀ ਪਾਣੀ ਉਹਦਾ।
ਅਜੇ ਇੱਥੇ ਅਸੀਂ ਪੂਰਾ ਭੱਜ ਕੇ ਘਰੇ ਵੜੇ ਸੀ। ਤੁਹਾਨੂੰ ਕੈਮਰੇ ਤੋਂ ਪਤਾ ਲੱਗਦਾ ਹੋਊਗਾ ਵੀ ਛੇਤੀ ਛੇਤੀ ਚੱਲਦੀ ਹੈ ਵੀਡੀਓ। ਇੱਥੇ ਸਾਡੇ ਬਹੁਤ ਜ਼ਿਆਦਾ ਮੀਂਹ ਆ ਗਿਆ ਜੀ। ਇੱਥੇ ਮੀਂਹ ਬਹੁਤ ਆਉਂਦੇ ਆ ਜੂਨ ਤੋਂ ਲੈ ਕੇ ਦਸੰਬਰ ਤੱਕ। ਚੱਲ ਨੋਰਮਲ ਮੀਂਹ ਦਾ ਤਾਂ ਸਰ ਜਾਂਦਾ, ਇਹੋ ਜਿਹਾ ਮੀਂਹ ਨਾ ਆਵੇ ਨਾ ਜਿਹੜਾ ਨੁਕਸਾਨ ਕਰੇ, ਤੂਫਾਨ ਹੀ ਸੀ ਇਹ ਤਾਂ।
ਮਾੜਾ ਚੱਕਵੇਂ ਪੈਰ ਹੋ ਜਾ, ਮੁੰਡਾ ਤੇਰੇ ਕੋਲੇ।
ਦੇਖੋ ਕਿਵੇਂ ਐਂ ਲੱਗਦਾ ਜਿਵੇਂ ਕਿਸੇ ਭੂਤ ਬੰਗਲੇ 'ਚ ਆਏ ਹੁੰਦੇ ਆ। ਇੱਥੋਂ ਝਾਕੋ ਕਿਵੇਂ ਕਿੰਨਾ ਡੇਂਜਰ ਲੱਗਦਾ। ਉਹਦੇ ਮੀਂਹ ਆ ਗਿਆ ਉਹ ਹੁਣ ਸਭ ਦੇ ਸਿਰ 'ਤੇ ਹੱਥ ਧਰੀ ਜਾਂਦੇ ਨੇ ਵੀ ਆਹ ਦੇਖੋ ਕਿੰਨਾ ਜ਼ਿਆਦਾ ਮੀਂਹ ਆ ਗਿਆ। ਫਿਰ ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡੇ ਬਲੌਗ ਕਿਹੋ ਜਿਹੇ ਲੱਗਦੇ। ਲਾਏ ਬਲੌਗ ਨੂੰ ਲਾਈਕ ਜ਼ਰੂਰ ਕਰਿਓ। ਵੈਰੀ ਵੈਰੀ thank you ਜੀ।